ਤੁਸੀਂ ਨਹੀਂ ਜੇ ਹਾਰਨਾ, ਦੇਖ ਲੈਣਾ। ਭਾਵੇਂ ਅੱਜ ਕੁਛ ਵੀ ਹੁੰਦਾ ਹੋਵੇ, ਜਿਹੜੀ ਮਰਜ਼ੀ ਘੜੀ ਚੱਲਦੀ ਹੋਵੇ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਯਾਰ ਮਿੱਤਰ ਸਾਰੇ ਪਿੱਛੇ ਹੋ ਗਏ ਹੋਣ, ਕੋਈ ਫਰਕ ਨਹੀਂ ਜੇ ਪੈਂਦਾ। ਤੁਹਾਡੇ ਨਾਲ ਗੁਰੂ ਬੈਠਾ ਜੇ। ਗੁਰੂ ਨੇ ਤੁਹਾਨੂੰ ਕਦੇ ਇਕੱਲਾ ਨਹੀਂ ਜੇ ਛੱਡਣਾ। ਸੋ ਆਪਣੇ ਆਪ ਨੂੰ ਕਦੇ ਕਮਜ਼ੋਰ ਨਾ ਸਮਝਿਆ ਕਰੋ ਤੇ ਨਾ ਹੀ ਇਹ ਸੋਚਿਆ ਕਰੋ ਕਿ ਮੈਂ ਬੜਾ ਚੰਗਾ ਹਾਂ, ਦੁਨੀਆ ਮੇਰੇ ਨਾਲ ਕਿਉਂ ਮਾੜਾ ਕਰ ਜਾਂਦੀ ਹੈ, ਸਾਰੇ ਕਸ਼ਟ ਮੇਰੇ ਤੇ ਕਿਉਂ ਆਉਂਦੇ ਆ, ਦੁੱਖ ਕਿਉਂ ਮੇਰੇ ਤੇ ਆਉਂਦੇ ਆ, ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕਰਦਾ। ਇਹ ਕਦੇ ਨਹੀਂ ਸੋਚਣਾ। ਜਿਹੜੀ ਦੁਨੀਆ ਤੁਹਾਡਾ ਫਾਇਦਾ ਚੁੱਕ ਕੇ ਗਈ ਹੈ ਨਾ, ਜਿਨ੍ਹਾਂ ਨੇ ਤੁਹਾਡੇ ਨਾਲ ਗਲਤ ਕੀਤਾ, ਮਾੜਾ ਕੀਤਾ, ਧੋਖਾ ਕੀਤਾ, ਉਹਨਾਂ ਨੂੰ ਭੁਗਤਾਨ ਦੇਣੇ ਬੜੇ ਔਖੇ ਹੋਣੇ ਜੀ। ਤੇ ਮਾਲਕ ਨੇ ਤੁਹਾਡਾ ਇਨਸਾਫ ਕਰਨਾ ਹੀ ਕਰਨਾ ਜੇ। ਮਾਲਕ ਆਪਣੇ ਬੱਚੇ ਦੇ ਹੋਏ ਹਰ ਜ਼ੁਲਮ ਦਾ, ਹਰ ਧੋਖੇ ਦਾ ਜਵਾਬ ਜ਼ਰੂਰ ਲੈਂਦਾ ਜੇ। ਸੋ ਤੁਸੀਂ ਤਾਂ ਸਿਰਫ ਆਪਣੇ ਗੁਰੂ ਤੇ ਵਿਸ਼ਵਾਸ ਰੱਖਣਾ ਕਿ ਮੇਰੇ ਗੁਰੂ ਨੇ ਮੈਨੂੰ ਹਾਰਨ ਨਹੀਂ ਦੇਣਾ, ਬਸ। ਹੋਰ ਕੋਈ ਸ਼ਕਤੀ, ਕੋਈ ਤਾਕਤ ਨਹੀਂ ਇਸ ਦੁਨੀਆ ਤੇ ਜਿਹੜੀ ਤੁਹਾਨੂੰ ਹਰਾ ਸਕਦੀ ਹੈ, ਸਿਰਫ ਸਾਡਾ ਮਨ।